ਪਹਿਲਾਂ ਇਹ ਟਿੱਬਿਆਂ ਦੀਆਂ ਖੁੱਡਾਂ 'ਚ ਜਾਂ ਵਿਰਾਸਤੀ ਰੁੱਖਾਂ ਦੀਆਂ ਖੁੱਡਾਂ ਦੇ ਵਿੱਚ ਜਾਂ ਆਪਣੇ ਖੇਤਾਂ ਦੇ ਵਿੱਚ ਕੋਈ ਤੂੜੀ ਵਾਲੇ ਕੋਠੇ ਹੁੰਦੇ ਸੀ, ਉਹਨਾਂ ਦੇ ਵਿੱਚ ਕੋਈ ਖੁੱਡਾਂ ਹੁੰਦੀਆਂ ਸੀ ਉਹਦੇ ਵਿੱਚ, ਤੇ ਇਦਾਂ ਇਹ ਆਲ੍ਹਣੇ ਬਣਾਉਂਦੀ ਸੀ।
ਹੂੰ ਹੂੰ
ਹੁਣ ਜਦੋਂ ਜਗ੍ਹਾ ਹੀ ਨਹੀਂ ਛੱਡੀ ਜੀ ਆਪਾਂ, ਜਾਂ ਤਾਂ ਆਪਾਂ ਕੁਦਰਤੀ ਵਾਤਾਵਰਨ ਇਹਨਾਂ ਨੂੰ ਦੇ ਦਿੰਦੇ, ਜਿਵੇਂ ਆਪਣਾ ਪਹਿਲਾਂ ਹੈਗਾ ਸੀ ਉਵੇਂ ਹੀ ਚੱਲੀ ਜਾਂਦਾ, ਫਿਰ ਤਾਂ ਕੋਈ ਲੋੜ ਨਹੀਂ ਸੀ ਆਪਾਂ ਨੂੰ ਆਲ੍ਹਣੇ ਲਾਉਣ ਦੀ।
ਹੂੰ ਬਿਲਕੁਲ। ਹਾਂਜੀ।
ਜਦੋਂ ਆਪਾਂ ਇਹਨਾਂ ਦਾ ਸਾਰਾ ਕੁਛ ਹੀ ਸਿਸਟਮ ਹੀ ਖਰਾਬ ਕਰਤਾ, ਫਿਰ ਆਪਾਂ ਨੂੰ ਇਹਨਾਂ ਦੇ ਲਈ ਰਹਿਣ ਬਸੇਰੇ ਲਾਉਣੇ ਪਏ, ਕਿਉਂਕਿ ਇਹਨਾਂ ਦੀ ਗਿਣਤੀ ਦਿਨ ਬਾ ਦਿਨ ਘਟ ਰਹੀ ਸੀ।
ਹੂੰ ਹੂੰ
ਚਿੜੀ ਦੀ ਉਮਰ ਜੀ ਤਿੰਨ ਕੁ ਸਾਲ ਹੁੰਦੀ ਹੈ।
ਹੂੰ
ਜਦੋਂ ਇਹ ਇੱਕੋ ਦਮ ਆਪਾਂ ਇਹਨਾਂ ਨੂੰ ਬਰੀਡਿੰਗ ਲਈ ਜਗ੍ਹਾ ਨਹੀਂ ਦਿੰਦੇ, ਫਿਰ ਇਹ ਇੱਕੋ ਦਮ ਇਹਨਾਂ ਦੀ ਗਿਣਤੀ ਦੇ ਵਿੱਚ ਗਿਰਾਵਟ ਆਉਂਦੀ ਹੈ।
ਹੂੰ
ਜਿਹੜਾ ਚੀਨ ਹੈ, ਚੀਨ ਕਹਿੰਦਾ ਵੀ ਇੱਕ ਸਪੈਰੋ ਸਾਢੇ ਚਾਰ ਕਿੱਲੋ ਅਨਾਜ ਇੱਕ ਸਾਲ ਦਾ ਖਾ ਜਾਂਦੀ ਹੈ, ਵੀ ਆਪਾਂ ਇਹਨੂੰ ਖਤਮ ਕਰੋ, ਆਪਣਾ ਆਪਣੇ ਦੇਸ਼ ਨੂੰ ਆਪਾਂ ਅੱਗੇ ਲੈ ਕੇ ਜਾਣਾ, ਆਪਣੀ ਖੇਤੀ ਹੋਰ ਉੱਨਤ ਹੋਊਗੀ, ਹੋਰ ਆਪਣਾ ਕਿਸਾਨ ਤਰੱਕੀ ਕਰੂ।
ਹੂੰ ਹੂੰ ਜੀ।
ਉਹਨਾਂ ਨੇ ਜੀ ਖਤਮ ਕਰਤੀ ਮੁਹਿੰਮ, ਵੱਡੇ ਪੱਧਰ ਤੇ ਅਰਬਾਂ ਚਿੜੀ ਮਾਰਤੀ।
ਹੂੰ ਹੂੰ
ਇਸ ਤੋਂ ਬਾਅਦ ਇੱਕ ਇਹੋ ਜਿਹਾ ਸਿਸਟਮ ਚੱਲਿਆ ਵੀ ਉੱਥੇ ਟਿੱਡੀ ਦਲ ਆ ਗਿਆ।
ਹੂੰ
ਟਿੱਡੀ ਦਲ ਜਿਹੜੀ ਫਸਲ ਨੂੰ ਪੈਂਦਾ ਸੀ ਉਹਨੂੰ ਖਤਮ ਕਰ ਦਿੰਦਾ ਸੀ।
ਹੂੰ ਬਿਲਕੁਲ।
ਉਹ ਫਸਲ ਹੋਈ ਨਹੀਂ, ਭੁੱਖਮਰੀ ਦੇ ਨਾਲ ਲੱਖਾਂ ਬੰਦਾ ਮੌਤ ਦਾ ਮੂੰਹ ਵੇਖਿਆ, ਲੱਖਾਂ ਬੰਦੇ ਨੇ, ਬਹੁਤ ਬਚ ਗਏ, ਬਹੁਤ ਮਰ ਗਏ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਸਿਰਫ ਕਾਰਨ ਕੀ ਸੀ ਵੀ ਜਦੋਂ ਅਨਾਜ ਹੀ ਨਹੀਂ ਹੋਇਆ, ਫਿਰ ਉਹਨਾਂ ਨੇ ਆਖਿਆ ਮਹਾਰਾਜ ਨੇ ਵੀ ਆਪਾਂ ਨੂੰ ਚਿੜੀਆਂ ਬਚਾਉਣੀਆਂ ਪੈਣਗੀਆਂ, ਫਿਰ ਕਿਤੇ ਜਾ ਕੇ ਆਪਣਾ ਕੁਛ ਬਣੂਗਾ।
ਹੂੰ ਹੂੰ ਬਿਲ
ਟਰਾਂਸਫਾਰਮਰ ਹੁੰਦੇ ਆ, ਉਹਦੇ ਚੈਨਰ ਹੁੰਦੇ ਆ, ਉਹਦੇ ਚੈਨਰ ਕਿੱਡੇ ਗਰਮ ਹੁੰਦੇ ਆ, ਉਹਦੇ ਚੈਨਰਾਂ ਦੇ ਵਿੱਚ ਵੀ ਜਿਹੜੀ ਸਿੰਧ ਸਪੈਰੋ ਆ ਉਹ ਆਪਦੇ ਬੱਚੇ ਦਿੰਦੀ ਆ।
ਹਾਂਜੀ। ਹੂੰ ਹੂੰ
ਤੁਸੀਂ ਇਦੋਂ ਵੱਧ ਕੇ ਮੈਨੂੰ ਕਹਿਣ ਦੀ ਲੋੜ ਨਹੀਂ, ਲੱਕੜ ਨਾਲੋਂ ਤਾਂ ਕਿੰਨੇ ਗੁਣਾ ਉੱਪਰ ਟਰਾਂਸਫਾਰਮਰ ਦੀ ਗਰਮੀ, ਤੇ ਫਿਰ ਥੱਲੇ ਉਹਦੇ ਵਿੱਚ ਚੈਨਰਾਂ ਦੇ ਵਿੱਚ ਕਿੰਨੀ ਗਰਮੀ ਹੁੰਦੀ ਹੈ, ਤਪਦੇ ਹੁੰਦੇ ਆ ਹਨਾ, ਉਹਦੇ ਵਿੱਚ ਵੀ ਇਹ ਬੱਚੇ ਵੀ ਇਹ ਸਿਰਫ ਆਲ੍ਹਣੇ, ਜਿਹੜੇ ਆਪਾਂ ਆਲ੍ਹਣੇ ਵੀ ਨਹੀਂ ਕਹਿ ਸਕਦੇ, ਰਹਿਣ ਬਸੇਰਾ ਕਹਿ ਸਕਦੇ ਹਾਂ, ਇਹ ਸਿਰਫ ਬੱਚੇ ਪੈਦਾ ਕਰਨ ਲਈ ਵਰਤਦੇ ਆ।
ਬਿਲਕੁਲ। ਹੂੰ ਹੂੰ
ਉਹ ਇਹਨਾਂ ਨੂੰ ਰੁੱਖਾਂ ਦੀ ਹੀ ਲੋੜ ਹੈ।
ਹੂੰ
ਬੱਚੇ ਪੈਦਾ ਹੋ ਗਏ ਫਿਰ ਇਹ ਇਹਨਾਂ ਨੂੰ ਛੱਡ ਦਿੰਦੇ ਆ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ desh malwa ਤੇ ਮੈਂ harwinder brar. ਦੋਸਤੋ, ਅੱਜ ਜਿਸ ਵਿਅਕਤੀ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਕੁਦਰਤ ਦੇ ਬਹੁਤ ਨੇੜੇ ਆ, ਕੁਦਰਤੀ ਦੇ ਦੁਆਲੇ ਆਪਾਂ ਕਹਿ ਲਈਏ ਬਾਈ ਬਹੁਤ ਘੁੰਮਦਾ ਤੇ ਨਾਲ ਨਾਲ ਪੰਛੀ ਪ੍ਰੇਮੀ ਆ ਬਹੁਤ ਵੱਡਾ, ਕਿਉਂਕਿ ਬਾਈ ਸੇਵਾ ਕਰਦਾ ਰਹਿੰਦਾ ਆਲ੍ਹਣਿਆਂ ਦੀ। ਸੋ ਆਓ ਬਾਈ ਨਾਲ ਮਿਲਾਉਂਦੇ ਆ। ਮੇਰੇ ਨਾਲ ਬਾਈ Sandeep singh dhaula. ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਬਾਈ ਬਾਰੇ ਤੁਸੀਂ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਪਿਛਲੇ ਕਾਫੀ ਸਾਲਾਂ ਤੋਂ ਬਾਈ ਹੋਰੇ ਜਿਹੜੇ ਹੈਗੇ ਆ ਆਲ੍ਹਣੇ ਬਣਾ ਕੇ ਜਿਹੜੇ ਪੰਛੀਆਂ ਲਈ ਲਾਉਂਦੇ ਆ ਪਿੰਡਾਂ 'ਚ, ਅਲੱਗ-ਅਲੱਗ ਖੇਤਰ ਦੇ ਵਿੱਚ ਜਾਂਦੇ ਨੇ, ਲਾਉਂਦੇ ਨੇ, ਸੇਵਾ ਕਰਦੇ ਰਹਿੰਦੇ ਨੇ। ਤੇ ਅੱਜ ਬਾਈ ਦਾ ਇਹ ਪੰਛੀ ਪ੍ਰੇਮ ਆ ਜਿਹੜਾ, ਉਹ ਕਿਵੇਂ ਇਸ ਪਾਸੇ ਬਦਲਿਆ ਕਿ ਉਹਨਾਂ ਲਈ ਘਰ ਬਣਾਏ ਜਾਣ, ਉਹਨਾਂ ਲਈ ਆਲ੍ਹਣੇ ਬਣਾਏ ਜਾਣ। ਆਪਾਂ ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਖੁੱਲ੍ਹ ਕੇ ਕਰਾਂਗੇ।
ਹਾਂ ਸੰਦੀਪ ਬਾਈ, ਪਹਿਲਾਂ ਤਾਂ ਮੈਂ ਇਹ ਗੱਲਬਾਤ ਕਰਨਾ ਚਾਹੂੰਗਾ, ਦੇਖੋ ਲੋਕਾਂ ਕੋਲ ਕੰਮਾਂ ਕਾਰਾਂ ਦਾ, ਆਪਦੇ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਹੁੰਦੀ ਹੈ ਨਾ, ਤੇ ਇੱਕ ਕੁਦਰਤ ਵੱਲ ਜਾਂ ਕੁਦਰਤੀ ਜਿਹੜੀਆਂ ਜਾਨਵਰ ਪੈਦਾ ਕੀਤੇ ਆ ਰੱਬ ਨੇ, ਤਾਂ ਉਹਨਾਂ ਜਾਨਵਰਾਂ ਨੂੰ ਸਾਂਭਣਾ ਬਹੁਤ ਘੱਟ ਲੋਕ ਇਹ ਗੱਲ ਸੋਚਦੇ ਆ।
ਜੀ। ਜੀ।
ਤੁਹਾਡਾ ਇਹ ਰੁਝਾਨ ਪੰਛੀਆਂ ਨੂੰ ਸਾਂਭਣ ਦਾ ਜਾਂ ਪੰਛੀਆਂ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਵੱਲ, ਇਹ ਕਦੋਂ ਤੋਂ ਤੁਹਾਡਾ ਇਸ ਪਾਸੇ ਰੁਝਾਨ ਆਇਆ?
ਅਸਲ ਵਿੱਚ ਨਾ ਜੀ, ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਵੀ ਐਨ ਐਸ ਐਸ ਜੁਆਇਨ ਕੀਤੀ ਸੀ।
ਜੀ।
ਵੀ ਜੁਆਇਨ ਕਰਨ ਤੋਂ ਬਾਅਦ ਪਹਿਲਾਂ ਤਾਂ ਅਸੀਂ ਰੁੱਖ ਹੀ ਲਾਉਂਦੇ ਹੁੰਦੇ ਸੀ, ਜਾਂ ਉਦੋਂ ਪਹਿਲਾਂ ਆਪਾਂ ਨੂੰ ਪਤਾ ਜਦੋਂ ਆਪਾਂ ਖੇਤ ਜਾਂਦੇ ਹਾਂ ਛੋਟੇ ਹੁੰਦੇ, ਕੋਈ ਆਪਾਂ ਨੂੰ ਕੋਈ ਦਰਖਤ ਦਿਖ ਗਿਆ, ਉਹਦੇ ਥੱਲੇ ਬਹੁਤ ਸਾਰੇ ਛੋਟੇ ਪਲਾਂਟ ਉੱਗੇ ਹੁੰਦੇ ਆ, ਉਹ ਆਪਾਂ ਕਿਸੇ ਖੁੱਲ੍ਹੀ ਜਗ੍ਹਾ 'ਤੇ ਲਾ ਦੇਣੇ ਅਤੇ ਬੜੀ ਖੁਸ਼ੀ ਹੋਣੀ ਜਦੋਂ ਉਹ ਪਲਾਂਟ ਚੱਲਣਾ, ਹੈ ਨਾ।
ਹੂੰ। ਹੂੰ। ਜੀ। ਹੂੰ। ਹੂੰ।
ਇਸ ਤੋਂ ਬਾਅਦ ਐਨ ਐਸ ਐਸ ਜੁਆਇਨ ਕੀਤੀ ਅਤੇ ਉਹਦੇ ਵਿੱਚ ਬੂਟੇ ਲਾਉਂਦੇ ਰਹੇ।
ਹੂੰ। ਜੀ।
ਅਤੇ ਫਿਰ ਮੈਂ ਸੋਚਿਆ ਵੀ ਬਹੁਤ ਸਾਰੇ ਪੰਛੀ ਪਹਿਲਾਂ ਆਪਣੇ ਚਿੜੀਆਂ ਦੇ ਚੜਚੋਲੜ ਹੁੰਦੇ ਹੁੰਦੇ ਸੀ ਜੋ ਛੋਟੇ ਹੁੰਦੇ ਦੇਖਦੇ ਸੀ, ਵੀ ਹੁਣ ਕਿੱਥੇ ਗਏ, ਵੀ ਕੀ ਕਾਰਨ ਰਹੇ ਹੋਣਗੇ ਵੀ ਉਹਨਾਂ ਦੇ ਖਤਮ ਹੋਣ ਦੇ।
ਹੂੰ। ਬਿਲਕੁਲ। ਹੂੰ।
ਨਾ ਇਹ ਪਤਾ ਸੀ ਵੀ ਇਹਨਾਂ ਦੇ ਆਹ ਫਾਇਦੇ ਆ ਜਾਂ ਕੋਈ ਆਹ, ਇੱਕ ਕੁਦਰਤੀ ਤੌਰ 'ਤੇ ਸੋਚਿਆ ਵੀ ਯਾਰ ਆਪਾਂ ਨੂੰ ਦੁਬਾਰੇ ਕਿਵੇਂ ਆਉਣਗੇ ਉਹ।
ਹੂੰ।
ਫਿਰ ਅਸੀਂ ਨਾ ਜੀ ਬੇਲਾਂ ਲਾਉਣੀਆਂ ਸ਼ੁਰੂ ਕਰਤੀਆਂ, ਕਿਉਂਕਿ ਸਾਨੂੰ ਆਪਣੇ ਘਰ ਦੇ ਵਿੱਚ ਬੇਲ ਲੱਗੀ ਹੁੰਦੀ ਸੀ, ਅਸੀਂ ਦੇਖਦੇ ਸੀ ਉੱਥੇ ਚਾਲੀ ਪੰਜਾਹ ਚਿੜੀਆਂ ਹੁੰਦੀਆਂ ਹੀ ਹੁੰਦੀਆਂ ਸੀ, ਵੀ ਹੋਰ ਜਗ੍ਹਾ 'ਤੇ ਕਿਉਂ ਨਹੀਂ ਹੈਗੀਆਂ।
ਹੂੰ। ਹੂੰ। ਹੂੰ।
ਫਿਰ ਆਪਣੇ ਦਰਵਾਜ਼ੇ ਦੇ ਵਿੱਚ ਉਹ ਚਿੜੀਆਂ ਆਲ੍ਹਣੇ ਬਣਾਉਂਦੀਆਂ ਸੀ, ਉਹਨਾਂ ਦੇ ਵਿੱਚ ਅਸੀਂ ਗੱਤੇ ਲਾਉਣੇ ਸ਼ੁਰੂ ਕਰਤੇ, ਫੱਟੀਆਂ ਲਾਉਣੀਆਂ ਸ਼ੁਰੂ ਕਰਤੀਆਂ।
ਹੂੰ।
ਫਿਰ ਨਾਲ ਨਾਲ ਹੋਰ ਪਿੰਡ ਦੇ ਵਿੱਚ ਦੇਖਿਆ ਵੀ ਕਿਹੜੀ ਚੀਜ਼ ਦੇ ਆਲ੍ਹਣੇ ਬਣਾਏ ਜਾਣ।
ਹੂੰ।
ਫਿਰ ਅਸੀਂ ਕੁੱਜੇ ਹੁੰਦੇ ਛੋਟੇ, ਤੌੜੇ ਹੁੰਦੇ ਜਾਂ ਪਲਾਸਟਿਕ ਦੇ ਗੇਲਣ, ਪਹਿਲਾਂ ਰਿਜ਼ਲਟ ਨਹੀਂ ਮਿਲੇ।
ਹੂੰ। ਹੂੰ।
ਹੌਲੀ ਹੌਲੀ ਰਿਜ਼ਲਟ ਜਦੋਂ ਮਿਲਣ ਲੱਗ ਗਏ, ਫਿਰ ਸਾਨੂੰ ਖੁਸ਼ੀ ਹੋਣ ਲੱਗ ਗਈ, ਫਿਰ ਅਸੀਂ ਵੱਧ ਲਾਉਣ ਲੱਗ ਗਏ।
ਹੂੰ।
ਅਤੇ ਹੌਲੀ ਹੌਲੀ ਜਦੋਂ ਮੰਗ ਜ਼ਿਆਦਾ ਵੱਧ ਗਈ, ਫਿਰ ਸਾਨੂੰ ਲੱਕੜ ਦੇ ਲਾਉਣੇ ਸ਼ੁਰੂ ਕੀਤੇ।
ਹੂੰ।
ਲੱਕੜ ਦੇ ਵੀ ਅਸੀਂ ਤਾਂ ਇਹ ਨਹੀਂ ਹੈਗਾ ਵੀ ਅਸੀਂ ਵਿਰਾਸਤੀ ਰੁੱਖ ਵੱਢ ਕੇ ਲਾ ਦਿੰਦੇ ਹਾਂ ਜਾਂ ਕੋਈ ਹੋਰ।
ਹੂੰ। ਹੂੰ।
ਅਸੀਂ ਜਿਹੜੇ ਲੋਕ ਬਿਜ਼ਨਸ ਕਰਦੇ ਆ ਆਪਣੇ ਬਰਮਾ ਡੇਕ ਦਾ, ਉਹ ਰੁੱਖ ਆਪਾਂ ਮਜਬੂਰੀ ਬਸ ਉਹ ਰੁੱਖ ਦੇ ਆਲ੍ਹਣੇ ਜਿਹੜੇ ਹੈਗੇ ਬਣਵਾਉਣੇ ਆ, ਕਿਉਂਕਿ ਜੇ ਆਪਾਂ ਬਾਹਲੇ ਮਿੱਟੀ ਦੇ ਆਲ੍ਹਣੇ ਆਪਾਂ ਨੂੰ ਉਨੇ ਮਿਲਦੇ ਨਹੀਂ, ਉਨੇ ਤਿਆਰ ਵੀ ਨਹੀਂ ਹੁੰਦੇ।
ਹੂੰ। ਜੀ। ਹੂੰ।
ਜੇ ਆਪਾਂ ਹੁਣ ਇੱਦਾਂ ਹੀ ਵਿਰਾਸਤੀ ਰੁੱਖ ਵੱਢ ਵੱਢ ਕੇ ਲਵਾਈ ਜਾਵਾਂਗੇ, ਉਹਦਾ ਵੀ ਫਾਇਦਾ ਕੋਈ ਨਹੀਂ। ਵਿਰਾਸਤੀ ਰੁੱਖ ਤਾਂ ਪਹਿਲਾਂ ਹੀ ਨਹੀਂ ਲਾ ਰਹੇ ਲੋਕ, ਹੈ ਨਾ।
ਬਿਲਕੁਲ।
ਇਹਦੇ ਕਰਕੇ ਅਸੀਂ ਇਹ ਲਾਉਣੇ ਸ਼ੁਰੂ ਕੀਤੇ ਅਤੇ ਪੰਛੀ ਆਏ, ਪੰਛੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ।
ਹੂੰ।
ਸਾਡੇ ਏਰੀਏ ਦੇ ਵਿੱਚ ਉੱਦਾਂ ਦੇ ਚੜਚੋਲੜ ਚਿੜੀਆਂ ਦੇ ਫੇਰ ਗੂੰਜਣ ਲੱਗ ਗਏ।
ਜੀ ਬਾਈ, ਇਹ ਸ਼ੁਰੂਆਤ ਤੁਸੀਂ ਕਦੋਂ ਕਰਦੇ ਹੋ, ਜਦੋਂ ਇਹਨੂੰ ਮੁਹਿੰਮ ਬਣਾਉਂਦੇ ਹੋ?
ਜੀ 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 ਜੀ
ਕਿਉਂਕਿ ਕਾਫੀ ਮੁਹਿੰਮ ਤੁਹਾਡੀ ਇਹ ਬੜੀ ਚਰਚਾ 'ਚ ਰਹੀ ਹੈ ਹਨਾ, ਤੁਹਾਡੇ ਏਰੀਏ 'ਚ ਕਹਿ ਲਈਏ ਪੰਜਾਬ ਲੈਵਲ ਤੱਕ ਗਈ ਆ, ਤਾਂ ਇਹ ਸ਼ੁਰੂਆਤ ਕਦੋਂ ਹੁੰਦੀ ਹੈ, ਕਿਹੜੇ ਸਾਲ ਤੁਸੀਂ ਸ਼ੁਰੂਆਤ ਕੀਤੀ ਹੈ?
ਜੀ ਜੀ। ਇਹ ਜੀ ਜਿਹੜੇ ਆਲ੍ਹਣੇ ਲਾਉਣ ਦੀ ਸ਼ੁਰੂਆਤ ਹੋਈ ਆ ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਅਤੇ ਉਦੋਂ ਪਹਿਲਾਂ ਤਾਂ ਬਸ ਮਾੜੇ ਮੋਟੇ ਘਰੇ ਹੀ ਤੌਰ 'ਤੇ ਲਾਉਂਦੇ ਸੀ।
ਹੂੰ।
ਜਿਹੜਾ ਮੇਨ ਵੱਡੀ ਮੁਹਿੰਮ ਆ ਉਹ ਸੱਤ ਅੱਠ ਦੇ ਵਿੱਚ ਵੱਡੇ ਪੱਧਰ 'ਤੇ ਲਿਆਂਦੀ ਆ।
ਹੂੰ। ਜੀ।
ਹਾਂਜੀ
ਬਾਈ, ਜਦੋਂ ਤੁਸੀਂ ਤੁਰੇ ਪਹਿਲਾਂ ਪਿੰਡ ਦੇ ਨੌਜਵਾਨਾਂ ਨੂੰ ਨਾਲ ਲੈ ਕੇ ਤੁਰੇ, ਪਿੰਡ 'ਚੋਂ ਕਿਵੇਂ ਸਹਿਯੋਗ ਰਿਹਾ?
ਹਾਂਜੀ। ਆਪਣਾ ਪਿੰਡ ਜੀ ਬਹੁਤ ਸਹਿਯੋਗ ਕਰਦਾ, ਵੀ ਜੇ ਕਿਸੇ ਨੂੰ ਕਹਿ ਦਈਏ ਵੀ ਆਪਾਂ ਪੰਜ ਆਲ੍ਹਣੇ ਤੂੰ ਦੇ, ਦਸ ਤੂੰ ਦੇ, ਆਪਾਂ ਨੂੰ ਕੋਈ ਨਾ ਨਹੀਂ ਕਰਦਾ।
ਹੂੰ। ਹੂੰ।
ਹਰ ਇੱਕ ਬੰਦਾ ਆਪਣੇ ਨਾਲ ਸਪੋਰਟ ਕਰਦਾ, ਕਿਉਂਕਿ ਇਕੱਲਾ ਇਨਸਾਨ ਤਾਂ ਕੁਛ ਕਰ ਹੀ ਨਹੀਂ ਸਕਦਾ, ਅਤੇ ਜੇ ਆਪਾਂ ਕੁਛ ਵੱਡਾ ਕਰਨਾ ਉਹਦੇ ਲਈ ਆਪਾਂ ਨੂੰ ਵੱਡਾ ਕਾਫਲਾ ਵੀ ਕਰਨਾ ਪੈਣਾ, ਅਤੇ ਕਾਫਲਾ ਵੱਡਾ ਹੁੰਦਾ ਗਿਆ।
ਹੂੰ। ਹੂੰ। ਹੂੰ।
ਹੁਣ ਤਾਂ ਜੀ ਪੂਰੇ ਗੱਲ ਪੰਜਾਬ ਦੀ ਨਹੀਂ ਹੈਗੀ, ਹੁਣ ਤਾਂ ਪੂਰੇ ਹਿੰਦੁਸਤਾਨ ਦੇ ਬਹੁਤ ਸਾਰੇ ਜਿਹੜੀਆਂ ਸਟੇਟਾਂ ਹੈਗੀਆਂ ਨੇ ਉੱਥੋਂ ਆਪਾਂ ਨੂੰ ਫੋਨ ਆਉਂਦੇ ਆ, ਬਹੁਤ ਸਾਰੇ ਆਪਾਂ ਨੂੰ ਵੇਖ ਕੇ ਲਾ ਵੀ ਰਹੇ ਆ। ਯੂਪੀ, ਬਿਹਾਰ, ਐਮ ਪੀ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚੋਂ ਫੋਨ ਆਉਂਦੇ ਆ।
ਹੂੰ। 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 ਹੂੰ।
ਬਾਹਲੀ ਗੱਲ ਕੀ ਆ, ਗੁਜਰਾਤ ਤੋਂ ਵੀ ਬਹੁਤ ਸਾਰੇ ਫੋਨ ਆਏ।
ਹੂੰ।
ਉਹਨਾਂ ਨੇ ਆਪਣੇ ਤੌਰ 'ਤੇ ਆਪਾਂ ਉਹਨਾਂ ਨੂੰ ਸਾਈਜ਼ ਦੱਸ ਦਿੰਦੇ ਹਾਂ ਵੀ ਇੱਦਾਂ ਤੁਸੀਂ ਤਿਆਰ ਕਰੋ।
ਹੂੰ।
ਇਹ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਜਿੱਥੋਂ ਅਸੀਂ ਤਿਆਰ ਕਰਵਾਉਣੇ ਉੱਥੋਂ ਕਰਵਾਓ, ਆਪਾਂ ਕਹਿੰਦੇ ਹਾਂ ਪਹਿਲਾਂ ਤਾਂ ਤੁਸੀਂ ਵੇਸਟ ਚੀਜ਼ਾਂ ਦੇ ਆਲ੍ਹਣੇ ਤਿਆਰ ਕਰਵਾਓ, ਫਿਰ ਤੁਸੀਂ ਜੇ ਉੱਥੋਂ ਵੀ ਨਹੀਂ ਬਣਦੇ ਤੁਸੀਂ ਆਪਣੇ ਪਿੰਡਾਂ ਦੇ ਮਿਸਤਰੀਆਂ ਤੋਂ ਤਿਆਰ ਕਰਵਾਓ।
ਹੂੰ। ਸਹੀ ਗੱਲ। ਹੂੰ।
ਹਾਂਜੀ।
ਬਈ ਜਦੋਂ ਤੁਸੀਂ ਮੁਹਿੰਮ ਦੀ ਸ਼ੁਰੂਆਤ ਕਰਦੇ ਹੋ, ਪਿੰਡ ਨੂੰ ਤੁਸੀਂ ਕਿਹਾ ਸਹਿਯੋਗ ਮਿਲਦਾ, ਫਿਰ ਇਹਨੂੰ ਵੱਡੇ ਲੈਵਲ 'ਤੇ ਤੁਸੀਂ ਕੋਈ ਸੰਸਥਾ ਬਣਾ ਕੇ ਕੰਮ ਕਰ ਰਹੇ ਹੋ ਜਾਂ ਵੈਸੇ ਹੀ ਖੁੱਲ੍ਹੇ ਤੌਰ 'ਤੇ ਅਜੇ ਤੱਕ ਕੰਮ ਕਰ ਰਹੇ ਹੋ?
ਹੂੰ ਹੂੰ। ਅਸ ਅਸਲ ਵਿੱਚ ਜੀ ਅਸੀਂ ਇਹ ਕਹਿੰਦੇ ਹੁੰਦੇ, ਸਾਡਾ ਗਰੁੱਪ ਬਣਿਆ ਹੋਇਆ ਜੀ, ਜਿੰਨੇ ਕੁ ਆਪਣੇ ਸਾਥੀ ਹੈਗੇ ਆ, ਜਦੋਂ ਕਿਸੇ ਦਾ ਕੋਈ ਖੁਸ਼ੀ ਦਾ ਦਿਨ ਹੁੰਦਾ ਉਹ ਕਹਿੰਦਾ ਬਈ ਮੈਂ ਪੰਜਾਹ ਆਲ੍ਹਣੇ ਦੇਣੇ ਆ, ਉਹਨੂੰ ਕਹਿ ਦਿੰਦਾ ਵੀ ਪੰਜਾਹ ਆਲ੍ਹਣੇ ਲਿਆ ਕੇ ਦੇ ਦੇ।
ਹੂੰ। ਹੂੰ। ਹੂੰ।
ਕਿਸੇ ਦਾ ਕੋਈ ਖੁਸ਼ੀ ਦਾ ਦਿਨ ਆ, ਉਹ ਕਹਿੰਦਾ ਵੀ ਮੈਂ ਪੰਜਾਹ ਰੁੱਖ ਦੇਣੇ ਆ, ਉਹ ਅਸੀਂ ਇਕੱਠੇ ਕਰੀ ਜਾਂਦੇ ਹਾਂ।
ਹੂੰ।
ਫਿਰ ਅਸੀਂ ਹੌਲੀ ਹੌਲੀ ਜਦੋਂ ਜਦੋਂ ਟਾਈਮ ਲੱਗਦਾ, ਕਿਤੇ ਦੋ ਘੰਟੇ ਮਿਲ ਗਏ, ਕਿਤੇ ਘੰਟਾ ਮਿਲ ਗਿਆ, ਇੱਦਾਂ ਕਰ ਕਰਕੇ ਅਸੀਂ ਟਾਈਮ 'ਚੋਂ ਟਾਈਮ ਕੱਢ ਕੇ ਕਦੇ ਰੁੱਖ ਲਾਤੇ, ਕਦੇ ਰਹਿਣ ਬਸੇਰੇ ਲਾਤੇ, ਇੱਦਾਂ ਲਾਈ ਜਾਂਦੇ ਹਾਂ।
ਹੂੰ। ਹੂੰ। ਠੀਕ ਹੈ।
ਹਾਂਜੀ।
ਮਤਲਬ ਕੋਈ ਤੁਸੀਂ ਕੋਈ ਸੰਸਥਾ ਰਜਿਸਟਰਡ ਨਹੀਂ ਕਰਾਈ ਹੈਗੀ, ਆਪਣੇ ਤੌਰ 'ਤੇ ਕਰ ਰਹੇ ਹੋ ਹਜੇ, ਹੈ ਨਾ, ਜਿਹੜੇ ਕੋਈ ਤੁਹਾਡੇ ਦੋਸਤ ਮਿੱਤਰ ਜਾਂ ਅਤੇ ਬਾਈ ਕਿਵੇਂ ਲੱਗਦਾ?
ਨਾ ਨਾ ਜੀ। ਹਾਂਜੀ ਹਾਂਜੀ। ਜੀ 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 ਜੀ।
ਕਿਉਂਕਿ ਬਹੁਤ ਲੋਕ ਕਹਿੰਦੇ ਆ, ਆਪਾਂ ਗੱਲਾਂ ਸੁਣਨ 'ਚ ਬਹੁਤ ਸਾਰੀਆਂ ਮਿਲਦੀਆਂ ਨਾ ਵੀ ਜੀ ਇਹ ਲੱਕੜ ਦੇ ਆਲ੍ਹਣੇ, ਇਹਦੇ 'ਚ ਕਿਵੇਂ ਪੰਛੀ ਵੜੂਗਾ, ਜਾਂ ਕਈ ਵਾਰ ਇਹ ਕਈ ਬੰਦਿਆਂ ਦਾ ਇਹ ਕਹਿਣਾ ਹੁੰਦਾ ਵੀ ਤੁਸੀਂ ਧੁੱਪੇ ਲਾ ਦਿੰਦੇ ਹੋ, ਜਿਵੇਂ ਆਪਣੀ ਗੱਲ ਪਹਿਲਾਂ ਚੱਲ ਰਹੀ ਸੀ ਵੀ ਧੁੱਪੇ ਧੁੱਪੇ ਖੰਭੇ ਦੇ ਉੱਪਰ ਆਪਾਂ ਲਾ ਦਿੰਦੇ ਆਲ੍ਹਣਾ, ਪੰਛੀ ਉੱਥੇ ਵੜੂਗਾ ਜਾਂ ਨਾ ਵੜੂਗਾ, ਜਾਂ ਉਹ ਐਵੇਂ ਵੇਸਟ ਤਾਂ ਨਹੀਂ ਕਿਤੇ ਗਿਆ।
ਜੀ। ਹੂੰ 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 ਹੂੰ।
ਤੁਹਾਡਾ ਇਹ ਤਜਰਬਾ ਰਿਹਾ, ਕਿਵੇਂ ਇਹ ਕਾਮਯਾਬ ਹੈਗਾ?
ਤੁਸੀਂ ਦੇਖੋ ਜੀ, ਜਿਹੜੇ ਆਪਣੇ ਟਰਾਂਸਫਾਰਮਰ ਹੁੰਦੇ ਆ ਉਹਦੇ ਚੈਨਰ ਹੁੰਦੇ ਆ, ਉਹਦੇ ਚੈਨਰ ਕਿੱਡੇ ਗਰਮ ਹੁੰਦੇ ਆ, ਉਹਦੇ ਚੈਨਰਾਂ ਦੇ ਵਿੱਚ ਵੀ ਜਿਹੜੀ ਸਿੰਧ ਸਪੈਰੋ ਆ ਉਹ ਆਪਦੇ ਬੱਚੇ ਦਿੰਦੀ ਆ।
ਹਾਂਜੀ। ਹੂੰ। ਹੂੰ।
ਤੁਸੀਂ ਇੱਦੂ ਵੱਧ ਕੇ ਮੈਨੂੰ ਕਹਿਣ ਦੀ ਲੋੜ ਨਹੀਂ, ਲੱਕੜ ਨਾਲੋਂ ਤਾਂ ਕਿੰਨੇ ਗੁਣਾ ਉੱਪਰ ਟਰਾਂਸਫਾਰਮਰ ਦੀ ਗਰਮੀ, ਅਤੇ ਫਿਰ ਥੱਲੇ ਉਹਦੇ ਵਿੱਚ ਚੈਨਰਾਂ ਦੇ ਵਿੱਚ ਕਿੰਨੀ ਗਰਮੀ ਹੁੰਦੀ ਹੈ, ਤਪਦੇ ਹੁੰਦੇ ਆ, ਹੈ ਨਾ, ਉਹਦੇ ਵਿੱਚ ਵੀ ਇਹ ਬੱਚੇ ਹੁੰਦੇ, ਕਿਉਂਕਿ ਪਹਿਲਾਂ ਇਹ ਟਿੱਬਿਆਂ ਦੀਆਂ ਖੁੱਡਾਂ 'ਚ ਜਾਂ ਵਿਰਾਸਤੀ ਰੁੱਖਾਂ ਦੀਆਂ ਖੁੱਡਾਂ ਦੇ ਵਿੱਚ ਜਾਂ ਆਪਣੇ ਖੇਤਾਂ ਦੇ ਵਿੱਚ ਕੋਈ ਤੂੜੀ ਵਾਲੇ ਕੋਠੇ ਹੁੰਦੇ ਸੀ ਉਹਨਾਂ ਦੇ ਵਿੱਚ ਕੋਈ ਖੁੱਡਾਂ ਹੁੰਦੀਆਂ ਸੀ ਉਹਦੇ ਵਿੱਚ, ਅਤੇ ਇੱਦਾਂ ਇਹ ਆਲ੍ਹਣੇ ਬਣਾਉਂਦੀ ਸੀ।
ਬਿਲਕੁਲ। ਹੂੰ। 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 ਹੂੰ।
ਹੁਣ ਜਦੋਂ ਜਗ੍ਹਾ ਹੀ ਨਹੀਂ ਛੱਡੀ ਜੀ ਆਪਾਂ, ਜਾਂ ਤਾਂ ਆਪਾਂ ਕੁਦਰਤੀ ਵਾਤਾਵਰਨ ਇਹਨਾਂ ਨੂੰ ਦੇ ਦਿੰਦੇ, ਜਿਵੇਂ ਆਪਣਾ ਪਹਿਲਾਂ ਹੈਗਾ ਸੀ ਉਵੇਂ ਹੀ ਚੱਲੀ ਜਾਂਦਾ, ਫਿਰ ਤਾਂ ਕੋਈ ਲੋੜ ਨਹੀਂ ਸੀ ਆਪਾਂ ਨੂੰ ਆਲ੍ਹਣੇ ਲਾਉਣ ਦੀ।
ਹੂੰ। ਬਿਲਕੁਲ। ਹਾਂਜੀ।
ਜਦੋਂ ਆਪਾਂ ਇਹਨਾਂ ਦਾ ਸਾਰਾ ਕੁਛ ਹੀ ਸਿਸਟਮ ਹੀ ਖਰਾਬ ਕਰਤਾ, ਫਿਰ ਆਪਾਂ ਨੂੰ ਇਹਨਾਂ ਦੇ ਲਈ ਰਹਿਣ ਬਸੇਰੇ ਲਾਉਣੇ ਪਏ, ਕਿਉਂਕਿ ਇਹਨਾਂ ਦੀ ਗਿਣਤੀ ਦਿਨ ਬਾ ਦਿਨ ਘਟ ਰਹੀ ਸੀ।
ਹੂੰ। ਹੂੰ।
ਚਿੜੀ ਦੀ ਉਮਰ ਜੀ ਤਿੰਨ ਕੁ ਸਾਲ ਹੁੰਦੀ ਹੈ, ਜਦੋਂ ਇਹ ਇੱਕੋ ਦਮ ਆਪਾਂ ਇਹਨਾਂ ਨੂੰ ਬਰੀਡਿੰਗ ਲਈ ਜਗ੍ਹਾ ਨਹੀਂ ਦਿੰਦੇ, ਫਿਰ ਇਹ ਇੱਕੋ ਦਮ ਇਹਨਾਂ ਦੀ ਗਿਣਤੀ ਦੇ ਵਿੱਚ ਗਿਰਾਵਟ ਆਉਂਦੀ ਹੈ।
ਹੂੰ। ਹੂੰ ਜੀ।
ਹੂੰ
ਬਾਈ, ਤੁਸੀਂ ਹੁਣ ਤੱਕ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਇਹ ਮੁਹਿੰਮ ਨੂੰ ਜਿਹੜਾ ਭਖਾ ਚੁੱਕੇ ਹੋ, ਲੈ ਕੇ ਜਾ ਚੁੱਕੇ ਹੋ?
ਮੈਂ ਕਹਿੰਦਾ ਸਾਰੇ ਜ਼ਿਲ੍ਹੇ, ਕੋਈ ਮੈਂ ਕਹਿੰਦਾ ਇਕੱਲੇ ਇਕੱਲੇ ਦਾ ਕੀ ਨਾਂ ਲਵਾਂਗੇ, ਸਾਰੇ ਜ਼ਿਲ੍ਹੇ, ਪਿੰਡ ਕੋਈ ਇਹੋ ਜਿਹਾ ਰਿਹਾ ਨਹੀਂ ਹੋਣਾ ਵੀ ਪੰਜ ਪੰਜ ਸੱਤ ਸੱਤ ਦਸ ਦਸ ਸਾਲ ਨੇ ਤਾਂ ਹਰ ਇੱਕ ਪਿੰਡ ਦੇ ਵਿੱਚ ਹੀ ਗਏ ਹੋਣਗੇ ਪੰਜਾਬ ਦੇ ਵਿੱਚ।
ਸਾਰੇ ਜ਼ਿਲ੍ਹੇ। ਹੂੰ ਜੀ।
ਤੇ ਬਹੁਤ ਸਾਰੇ, ਕਿਉਂਕਿ ਤੁਹਾਡੇ ਵਰਗੇ ਭਰਾ ਜਿਹੜੇ ਦੇਖੋ ਨਿਰਸਵਾਰਥ ਸੇਵਾ ਹੀ ਹੈ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ।
ਹੂੰ
ਹੁਣ ਸਾਡੇ ਕੋਲ ਐਡੀ ਦੂਰੋਂ ਆਏ ਹੋ ਤੁਸੀਂ, ਇਹ ਤੁਹਾਡੀ ਇੱਕ ਸੇਵਾ ਹੀ ਹੈ, ਕਿਉਂਕਿ ਇੱਕ ਇਹੋ ਜਿਹੇ ਕਨਸੈਪਟ ਨੂੰ ਲੋਕਾਂ ਦੇ ਅੱਗੇ ਲੈ ਕੇ ਆਉਣਾ ਜਿਹੜੇ ਲੋਕਾਂ ਨੂੰ ਆਪ ਬਚਾਉਣ ਦੇ ਵਿੱਚ ਸਹਾਈ ਹੋਊ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ। ਹੂੰ ਹੂੰ ਬਿਲਕੁਲ।
ਤੁਹਾਡੇ ਨਾਲ ਮੈਂ ਇੱਕ ਗੱਲ ਸਾਂਝੀ ਕਰਦਾ, ਉੱਨੀ ਸੌ ਅਠਵੰਜਾ ਤੋਂ ਬਾਹਠ ਦੇ ਵਿੱਚ ਜਿਹੜਾ ਚੀਨ ਹੈ, ਚੀਨ ਕਹਿੰਦਾ ਵੀ ਇੱਕ ਸਪੈਰੋ ਸਾਢੇ ਚਾਰ ਕਿੱਲੋ ਅਨਾਜ ਇੱਕ ਸਾਲ ਦਾ ਖਾ ਜਾਂਦੀ ਹੈ, ਵੀ ਆਪਾਂ ਇਹਨੂੰ ਖਤਮ ਕਰੋ, ਆਪਣਾ ਆਪਣੇ ਦੇਸ਼ ਨੂੰ ਆਪਾਂ ਅੱਗੇ ਲੈ ਕੇ ਜਾਣਾ, ਆਪਣੀ ਖੇਤੀ ਹੋਰ ਉੱਨਤ ਹੋਊਗੀ, ਹੋਰ ਆਪਣਾ ਕਿਸਾਨ ਤਰੱਕੀ ਕਰੂ।
ਹੂੰ ਹੂੰ ਜੀ।
ਉਹਨਾਂ ਨੇ ਜੀ ਖਤਮ ਕਰਤੀ ਮੁਹਿੰਮ, ਵੱਡੇ ਪੱਧਰ ਤੇ ਅਰਬਾਂ ਚਿੜੀ ਮਾਰਤੀ।
ਹੂੰ ਹੂੰ
ਇਸ ਤੋਂ ਬਾਅਦ ਇੱਕ ਇਹੋ ਜਿਹਾ ਸਿਸਟਮ ਚੱਲਿਆ ਵੀ ਉੱਥੇ ਟਿੱਡੀ ਦਲ ਆ ਗਿਆ।
ਹੂੰ
ਟਿੱਡੀ ਦਲ ਜਿਹੜੀ ਫਸਲ ਨੂੰ ਪੈਂਦਾ ਸੀ ਉਹਨੂੰ ਖਤਮ ਕਰ ਦਿੰਦਾ ਸੀ।
ਹੂੰ ਬਿਲਕੁਲ।
ਉਹ ਫਸਲ ਹੋਈ ਨਹੀਂ, ਭੁੱਖਮਰੀ ਦੇ ਨਾਲ ਲੱਖਾਂ ਬੰਦਾ ਮੌਤ ਦਾ ਮੂੰਹ ਵੇਖਿਆ, ਲੱਖਾਂ ਬੰਦੇ ਨੇ, ਬਹੁਤ ਬਚ ਗਏ, ਬਹੁਤ ਮਰ ਗਏ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਸਿਰਫ ਕਾਰਨ ਕੀ ਸੀ ਵੀ ਜਦੋਂ ਅਨਾਜ ਹੀ ਨਹੀਂ ਹੋਇਆ, ਫਿਰ ਉਹਨਾਂ ਨੇ ਆਖਿਆ ਮਹਾਰਾਜ ਨੇ ਵੀ ਆਪਾਂ ਨੂੰ ਚਿੜੀਆਂ ਬਚਾਉਣੀਆਂ ਪੈਣਗੀਆਂ, ਫਿਰ ਕਿਤੇ ਜਾ ਕੇ ਆਪਣਾ ਕੁਝ ਬਣੂਗਾ।
ਹੂੰ ਹੂੰ ਬਿਲਕੁਲ।
ਇਹ ਗੱਲ ਆ ਵੀ ਆਪਾਂ ਜੇ ਕੁਦਰਤੀ ਖੇਤੀ ਕਰਨੀ ਆ, ਜੇ ਆਪਾਂ ਆਪਣੇ ਆਪ ਨੂੰ ਆਪਣਾ ਸਿਸਟਮ, ਕੁਦਰਤੀ ਸਿਸਟਮ ਸੈੱਟ ਰੱਖਣਾ, ਤਾਂ ਆਪਾਂ ਨੂੰ ਇਹਨਾਂ ਬੇਜ਼ਬਾਨਾਂ ਨੂੰ ਬਚਾਉਣਾ ਪੈਣਾ ਹੀ।
ਹਾਂ। ਹੂੰ ਪੈਣਾ ਹੀ ਆ।
ਹੂੰ
ਬਿਲਕੁਲ, ਕੁਦਰਤ ਨਾਲ ਛੇੜਛਾੜ ਕਿਸੇ ਤਰ੍ਹਾਂ ਦੀ ਵੀ ਮੰਨ ਲਓ ਆਪਾਂ ਕਹਿ ਲਈਏ, ਉਹ ਨੁਕਸਾਨਦਾਇਕ ਹੀ ਆ।
ਹੂੰ ਹੂੰ
ਤੇ ਇੱਕ ਬਈ ਜਿਵੇਂ ਤੁਸੀਂ ਆਲ੍ਹਣੇ ਆਪਾਂ ਪੰਜਾਬ ਦੀ ਗੱਲ ਕੀਤੀ ਆ, ਪੰਜਾਬ 'ਚ ਬਹੁਤ ਸਾਰੀਆਂ ਨਾਮੀ ਹਸਤੀਆਂ, ਉਹਨਾਂ ਦੇ ਕੋਈ ਜਨਮ ਦਿਨ 'ਤੇ ਜਾਂ ਕਿਸੇ ਨੇ ਕਿਸੇ ਦੀ ਯਾਦ 'ਚ, ਤਾਂ ਤੁਸੀਂ ਇੱਦਾਂ ਵੀ ਜਿਵੇਂ ਆਪਾਂ ਪਿੱਛੇ ਜੇ ਮੈਨੂੰ ਪਤਾ ਲੱਗਿਆ ਤੁਸੀਂ ਸਿੱਧੂ ਮੂਸੇਵਾਲਾ ਜਿਹੜਾ ਹੈਗਾ ਭਰਾ, ਉਹਨਾਂ ਦੇ ਵੀ ਤੁਸੀਂ ਉੱਥੇ ਪਿੰਡ ਦੇ ਵਿੱਚ ਲਾਏ ਸੀ, ਤਾਂ ਉਹ ਕਦੋਂ ਕਿਹੜੇ ਟਾਈਮ ਸੀਗਾ?
ਹੂੰ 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 ਅਸਲ ਵਿੱਚ ਨਾ ਜੀ ਉਹਨਾਂ ਦੇ ਜਦੋਂ ਉਹ ਜਿਉਂਦੇ ਸੀ ਉਦੋਂ ਲੋਕਡਾਊਨ ਆ ਗਿਆ ਤੇ ਗੱਲ ਹੋਈ ਸੀ ਕਿਸੇ ਭਰਾ ਦੇ ਥਰੂ ਵੀ ਆਪਾਂ ਲਾਉਣੇ ਆ, ਗੱਲ ਵੀ ਹੋ ਗਈ ਸੀ ਵੀ ਲਾਵਾਂਗੇ, ਹਨਾ।
ਅੱਛਾ। ਹੂੰ
ਇਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋ ਗਈ, ਫਿਰ ਸਾਡੇ ਮਨ ਦੇ ਵਿੱਚ ਨਾ ਇਹ ਗੱਲ ਸੀ ਵੀ ਯਾਰ ਆਪਾਂ ਗੱਲ ਕੀਤੀ ਸੀ ਵੀ ਆਪਾਂ ਯਾਰ ਬੰਦਾ ਨਹੀਂ ਰਿਹਾ, ਹਨਾ, ਤੇ ਵੀ ਆਪਾਂ ਯਾਰ ਲਾਉਣੇ ਆ।
ਹੂੰ ਹੂੰ ਹੂੰ
ਤੇ ਫਿਰ ਅਸੀਂ ਉਹਨਾਂ ਦੇ ਪਿੰਡ ਦੇ ਵਿੱਚ ਜਿੱਥੋਂ ਉਹਨਾਂ ਦੀ ਸਟਾਰਟਿੰਗ ਹੋਈ ਗੱਡੀ ਲੈ ਕੇ ਗਏ, ਜਿੱਥੇ ਉਹਨਾਂ ਦੀ ਡੈਥ ਹੋਈ ਉੱਥੇ ਤੱਕ ਉਹ ਪਿੰਡ 'ਚ ਸਾਰੇ 'ਚ ਸਾਰੇ ਰਸਤੇ 'ਚ ਆਪਾਂ ਨੌ ਸੌ ਦੇ ਤਕਰੀਬਨ ਰਹਿਣ ਬਸੇਰਾ ਲਾਇਆ।
ਹੂੰ ਜੀ।
ਹਾਂਜੀ, ਜਿੱਥੇ ਉਹਨਾਂ ਦੀ ਟਾਹਲੀ ਹੈ, ਸੰਸਕਾਰ ਹੋਇਆ ਸੀ, ਉਹ ਟਾਹਲੀ 'ਤੇ ਵੀ ਲਾਏ।
ਹੂੰ ਹੂੰ ਬਹੁਤ ਚੰਗੀ ਗੱਲ ਆ ਬਾਈ, ਤੁਸੀਂ ਇੱਕ ਵਧੀਆ ਜਿਹੜਾ ਹੈ ਨਾ ਚੰਗਾ ਉੱਦਮ ਲੈ ਕੇ ਚੱਲੇ ਹੋਏ ਹੋ।
ਹਾਂਜੀ।
ਤਾਂ ਮੈਂ ਚਾਹੁੰਦਾ ਵੀ ਇਹ ਹੋਰ ਵੱਧ ਤੋਂ ਵੱਧ ਵਧੇ ਫੁੱਲੇ, ਹਨਾ। ਤੇ ਬਾਈ ਆਉਣ ਵਾਲੇ ਸਮੇਂ 'ਚ ਭਵਿੱਖ 'ਚ ਕੀ ਚਾਹੁੰਦੇ ਆ, Sandeep dhaula ਕੀ ਚਾਹੁੰਦਾ ਕਿ ਪੰਛੀਆਂ ਲਈ ਕੀ ਕੁਛ ਕਰਨਾ ਚਾਹੁੰਦਾ, ਮਨ ਦੇ ਵਿੱਚ ਹੁੰਦੀ ਆ ਨਾ ਕੋਈ ਜਿਹੜੇ ਜਿਹੜੀ ਮੁਹਿੰਮ ਨੂੰ ਆਪਾਂ ਲੈ ਕੇ ਚੱਲਦੇ ਆ, ਤਾਂ ਮੇਰੇ ਮਨ ਦੇ ਵਿੱਚ ਉਹ ਚੀਜ਼ ਹੁੰਦਾ ਕਿ ਮੈਂ ਇਹਨੂੰ ਇਸ ਸਿਖਰ ਤੱਕ ਲੈ ਕੇ ਜਾਣਾ, ਕੀ ਸੋਚਦੇ ਹੋ?
ਦੇਖੋ ਹੂੰ ਦੇਖੋ ਬਈ, ਮੈਂ ਨਾ ਇਹ ਚਾਹਣਾ ਵੀ ਜੇ ਅੱਜ ਵੀ ਇਹ ਮੁਹਿੰਮ ਹਰ ਇੱਕ ਬੰਦਾ ਅਪਣਾ ਲੈਂਦਾ ਤਾਂ ਆਪਾਂ ਇਹ ਕੰਮ ਆਪਣੇ ਸਕੂਨ ਲਈ ਕਰ ਲਈਏ ਕਰ ਲਈਏ ਫਿਰ ਆਪਾਂ ਛੱਡ ਦਾਂਗੇ।
ਹੂੰ ਹੂੰ
ਕਿਉਂਕਿ ਜਦੋਂ ਕੋਈ ਕੰਮ ਸਿਖਰ ਤੇ ਵਗ ਜਾਂਦਾ, ਆਪਣਾ ਮੇਨ ਆਪਣੇ ਆਪ ਨੂੰ ਹਾਈਲਾਈਟ ਕਰਨਾ ਨਹੀਂ ਹੈਗਾ, ਆਪਣਾ ਮਕਸਦ ਹੈ ਵੀ ਆਪਾਂ ਜੀਏ ਤੇ ਜਿਉਣ ਦੇਈਏ।
ਹੂੰ ਬਿਲਕੁਲ।
ਤੇ ਇਹਨਾਂ ਨੂੰ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ, ਆਪਣੀਆਂ ਨਸਲਾਂ ਨੂੰ ਜਿਉਂਦਾ ਰੱਖਣ ਲਈ ਆਪਾਂ ਇਹ ਕੰਮ ਕਰ ਰਹੇ ਹਾਂ। ਜਦੋਂ ਆਪਣੀਆਂ ਸਰਕਾਰਾਂ ਇਹ ਚੀਜ਼ਾਂ ਸਮਝ ਗਈਆਂ, ਜਦੋਂ ਆਪਣੇ ਲੋਕ ਇਹ ਗੱਲ ਸਮਝ ਗਏ ਵੀ ਇਹਨਾਂ ਨੂੰ ਬਚਾਉਣਾ ਕਿਉਂ ਜ਼ਰੂਰੀ ਹੈ।
ਹੂੰ
ਹੁਣ ਤਾਂ ਜਿਹੜੀ ਵੀ ਕੋਈ ਚੀਜ਼ ਵੇਸਟ ਲੱਗਦੀ ਹੈ, ਅਗਲਾ ਕਹਿੰਦਾ ਆ ਯਾਰ ਚਿੜੀ ਦਾ ਆਲ੍ਹਣਾ, ਘੁੱਗੀ ਦਾ ਆਲ੍ਹਣਾ, ਕਬੂਤਰ ਦਾ ਆਲ੍ਹਣਾ ਚੱਕ ਕੇ ਮਾਰੋ।
ਹੂੰ ਹੂੰ
ਕੋਈ ਸਟਰੀਟ ਡੌਗ ਫਿਰਦਾ ਹੁੰਦਾ, ਅਗਲਾ ਕਹਿੰਦਾ ਇਹਨੂੰ ਮਾਰੋ ਯਾਰ।
ਹੂੰ
ਮੈਂ ਕਹਿੰਦਾ ਜਿੰਨਾ ਟਾਈਮ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਪੈਦਾ ਨਹੀਂ ਹੁੰਦੀ, ਉਨਾ ਟਾਈਮ ਆਪਾਂ ਨੂੰ ਕੰਮ ਕਰਨਾ ਪਊ।
ਹੂੰ
ਜਦੋਂ ਇਹ ਚੀਜ਼ਾਂ ਪੈਦਾ ਹੋ ਗਈਆਂ, ਫਿਰ ਆਪਾਂ ਇਹ ਕੰਮ ਛੱਡ ਦਾਂਗੇ, ਆਪਦੇ ਸ਼ੌਂਕ ਲਈ ਕਰ ਲਾਂਗੇ।
ਹੂੰ
ਪਰ ਐਡੇ ਵੱਡੇ ਪੱਧਰ 'ਤੇ ਜਿਵੇਂ ਹੁਣ ਆਪਾਂ ਕਦੇ ਦੋ ਹਜ਼ਾਰ ਲਾਤਾ, ਤਿੰਨ ਹਜ਼ਾਰ ਲਾਤਾ, ਪੰਜ ਲਾਤਾ, ਉਹ ਕੰਮ ਤੋਂ ਫਿਰ ਆਪਾਂ ਆਪਦੇ ਹੋਰ ਕਿਸੇ ਕੰਸੈਪਟ ਦੇ ਉੱਪਰ ਕੰਮ ਕਰਾਂਗੇ।
ਹੂੰ ਜੀ ਬਾਈ, ਮੈਨੂੰ ਲੱਗਦਾ ਕਿ ਤੁਹਾਡੀ ਜਿਹੜੀ ਮੁਹਿੰਮ ਆ, ਪਰਮਾਤਮਾ ਕਰੇ ਤੁਸੀਂ ਇੱਦਾਂ ਹੀ ਲੱਗੇ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ।
ਹਾਂਜੀ ਜੀ।
ਅਤੇ ਜਿੰਨੇ ਦਰਸ਼ਕ ਤੁਸੀਂ ਦੇਖ ਰਹੇ ਹੋ, ਮੈਂ ਚਾਹੂੰਗਾ ਕਿ ਬਾਈ ਦਾ ਜਿਹੜਾ ਕੰਸੈਪਟ ਹੈਗਾ ਆਲ੍ਹਣੇ ਵਾਲਾ, ਆਪਾਂ ਜ਼ਰੂਰ ਆਪਣੇ ਪਿੰਡਾਂ ਤੱਕ, ਹੈ ਨਾ, ਆਪਣੇ ਆਲੇ ਦੁਆਲੇ ਇਹਨਾਂ ਜਾਨਵਰਾਂ ਲਈ ਆਲ੍ਹਣੇ ਬਣਾਈਏ ਜਾਂ ਅਰੇਂਜ ਕਰੀਏ, ਹੈ ਨਾ, ਤਾਂ ਕਿ ਉਹ ਜਾਨਵਰ ਆ ਜਿਹੜਾ ਇੱਕ ਵਧੀਆ ਘਰ, ਜੇ ਆਪਣਾ ਮਨ ਕਰਦਾ ਯਾਰ ਚੰਗੇ ਘਰ 'ਚ ਰਹਿਣ ਨੂੰ, ਤਾਂ ਉਹਨਾਂ ਦਾ ਵੀ ਦਿਲ ਕਰਦਾ।
ਮੈਂ ਕਹਿੰਦਾ ਬਾਈ ਜੀ, ਮੈਂ ਤੁਹਾਡੀ ਗੱਲ 'ਚ ਇੱਕ ਹੋਰ ਵਾਧਾ ਕਰਦਾ ਵੀ ਇਹ ਸਿਰਫ ਆਲ੍ਹਣੇ ਜਿਹੜੇ ਆਪਾਂ ਆਲ੍ਹਣੇ ਵੀ ਨਹੀਂ ਕਹਿ ਸਕਦੇ, ਰਹਿਣ ਬਸੇਰਾ ਕਹਿ ਸਕਦੇ ਹਾਂ, ਇਹ ਸਿਰਫ ਬੱਚੇ ਪੈਦਾ ਕਰਨ ਲਈ ਵਰਤਦੇ ਆ। ਊਂ ਇਹਨਾਂ ਨੂੰ ਰੁੱਖਾਂ ਦੀ ਹੀ ਲੋੜ ਹੈ।
ਹੂੰ
ਬੱਚੇ ਪੈਦਾ ਹੋ ਗਏ ਫਿਰ ਇਹ ਇਹਨਾਂ ਨੂੰ ਛੱਡ ਦਿੰਦੇ ਆ।
ਹੂੰ
ਜੇ ਕੋਈ ਪਿੰਡਾਂ, ਜਿਵੇਂ ਤੁਹਾਡੇ ਜਿੰਨੇ ਵੀ ਭਰਾ ਤੁਹਾਨੂੰ ਵੇਖਦੇ ਆ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਹਾਨੂੰ ਲੱਕੜ ਦੇ ਵੀ ਖਰੀਦਣ ਦੀ ਲੋੜ ਨਹੀਂ।
ਹੂੰ
ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਘੜੇ ਆਪਣੇ ਆਮ ਹੀ ਕੋਠਿਆਂ ਦੇ ਉੱਪਰ ਪਏ ਹੁੰਦੇ ਆ, ਸਾਰੇ ਇਕੱਠੇ ਕਰ ਲਓ।
ਬਿਲਕੁਲ। ਹੂੰ
ਮੇਰੇ ਮੁਤਾਬਕ ਜੇ ਬੰਦਾ ਹਿੰਮਤ ਕਰੇ ਹਜ਼ਾਰ ਪੰਦਰਾਂ ਸੌ ਘੜਾ ਇਕੱਠਾ ਕਰ ਸਕਦਾ।
ਆਰਾਮ ਨਾਲ ਕਰ ਸਕਦਾ।
ਉਹਦੇ ਵਿੱਚ ਹੋਲ ਉਹ ਅਸੀਂ ਦੱਸਾਂਗੇ ਵੀ ਕਿਵੇਂ ਕੱਢਣੇ ਆ, ਅਲੱਗ-ਅਲੱਗ ਪੰਛੀ ਦਾ ਉਹੀ ਘੜੇ ਨੂੰ ਲੈ ਕੇ ਆਪਾਂ ਬਣਾ ਸਕਦੇ ਹਾਂ।
ਹੂੰ ਹੂੰ
ਤੇ ਜਿਹੜਾ ਬੰਦਾ ਨਹੀਂ ਅਰੇਂਜ ਕਰ ਸਕਦਾ ਹੋਰ ਰਹਿਣ ਬਸੇਰੇ, ਉਹ ਘੱਟੋ ਘੱਟ ਇਹ ਜ਼ਰੂਰ ਲਾ ਦੇ, ਬਹੁਤ ਵੱਡਾ ਪੁੰਨ ਹੈ।
ਹੂੰ
ਹਾਂਜੀ,
ਜੀ, ਇਹ ਬਹੁਤ ਵਧੀਆ ਬਾਈ ਤੁਸੀਂ ਜਾਣਕਾਰੀ ਦਿੱਤੀ ਆ। ਬਾਈ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੀ ਮੁਹਿੰਮ 'ਚ ਕਾਮਯਾਬ ਹੋ, ਇੱਦਾਂ ਹੀ ਜਿਹੜਾ ਹੈਗਾ ਤੁਹਾਡਾ ਕਾਫਲਾ ਵੱਧਦਾ ਜਾਵੇ। ਤਾਂ ਬਹੁਤ ਬਹੁਤ ਸ਼ੁਭਕਾਮਨਾ ਬਾਈ।
ਬਹੁਤ ਬਹੁਤ ਮਿਹਰਬਾਨੀ।
ਅਤੇ ਅੱਜ ਜਿਹੜਾ ਹੈਗਾ ਵਰਲਡ ਸਪੈਰੋ ਡੇ ਆ, ਅਤੇ ਬਾਈ ਹੋਰੇ ਅੱਜ ਤੁਹਾਨੂੰ ਦੱਸ ਦੇਵਾਂ ਕਿ ਆਲ੍ਹਣੇ ਲਾ ਰਹੇ ਸੀਗੇ ਅਤੇ ਅਸੀਂ ਪਿੰਡਾਂ 'ਚ ਹੀ ਬਾਈ ਕੋਲੇ ਪਹੁੰਚੇ ਹਾਂ ਅਤੇ ਲੱਗੇ ਹੋਏ ਮੁਹਿੰਮ 'ਚ, ਅਤੇ ਪਰਮਾਤਮਾ ਤੁਹਾਨੂੰ ਹੋਰ ਤੰਦਰੁਸਤੀ ਬਖਸ਼ੇ।
ਹਾਂਜੀ ਹਾਂਜੀ,
ਬਹੁਤ ਬਹੁਤ ਸ਼ੁਕਰੀਆ ਬਾਈ।
ਬਹੁਤ ਬਹੁਤ ਧੰਨਵਾਦ ਜੀ।
ਹਾਂ ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਇਹ ਗੱਲਾਂ ਬਾਤਾਂ ਵਧੀਆ ਲੱਗੀਆਂ ਤਾਂ ਚੈਨਲ ਨੂੰ ਫੋਲੋ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ। ਬਹੁਤ ਬਹੁਤ ਸ਼ੁਕਰੀਆ।